ਹਾਂਜੀ ਕੀ ਨਾਮ ਹੈ ਤੁਹਾਡੇ ਜੀ ਮੇਰਾ ਨਾਮ ਰਿੰਦਨਾ ਕਲਸੀ ਉਹ ਚਤਵੀ ਦੀਗਾ ਕੌਣ ਹੈ ਤੁਹਾਡਾ ਬੇਟਾ ਬੇਟਾ ਮਾਨੀਕੋਤ ਸਿੰਘ ਗੱਲਬਾਤ ਗੱਲਬਾਤ ਸਵੇਰੇ ਉਹਨਾਂ ਨੇ ਪਹਿਲੇ ਕਰੋ ਗਿਆ 10 ਮਿੰਟ ਹੋਏ ਇਹਨੂੰ ਕਰੋ ਨਿਕਲੇ ਰੇ ਤੇ 10 ਮਿੰਟ ਬਾਅਦ ਮੈਨੂੰ ਫੋਨ ਆ ਗਿਆ ਤੁਹਾਡੇ ਬੇਟੇ ਦੇ ਸਸਤਰਾਂ ਉਹਨਾਂ ਨੇ ਮਤਲਬ ਵਾਰਦਾਤ ਹੋ ਗਈ ਹੈ ਤੇ ਜਿਆਦੇ ਉਹਨਾਂ ਸਿਰਸੁਰ ਪਾਰ ਛੜੇ ਰ ਤਾਂ ਤੁਸੀਂ ਆ ਜਾਓ ਬਸ ਧਿਆਨ ਆ ਜਾਓ ਮੈਂ ਬਸ ਸਟੈਂਡ ਨਹੀਂ ਗਿਆ ਫਿਰ ਮੁਰਕੇ ਫੂਕ ਕੋਲ ਆ ਕੇ ਗੱਡੀ ਆ ਗਈ ਹੈ ਤੁਸੀਂ ਸਿੱਧਾ ਹਸਪਤਾਲ ਪਹੁੰਚ ਜਾਓ ਅਸੀਂ ਪਹੁੰਚ ਗਏ ਇੱਥੇ ਟ੍ਰੀਟਮੈਂਟ ਹੋਣ ਦੀ ਵੀ ਸੀਗੀ ਬਰੀ ਸਟਰੀਮ ਹੁੰਦੇ ਉਹ ਆਜੋਤ ਹੋਏ ਕਰਦੀ ਨਾਲੇ ਬੰਦੇ ਆ ਗਏ ਜਿਨ੍ਹਾਂ ਨੇ ਸਿਰ ਉਹਨਾਂ ਨੂੰ ਹਮਲਾ ਕੀਤਾ ਫੇਰ ਆ ਗਏ 8-9 ਬੰਦੇ ਆ ਗਏ ਫੇਰ ਦੱਤ ਦੁੱਤਰ ਲੈ ਕੇ ਉਹਨੇ ਸ਼ਰੀਆਮ ਉਹੀ ਜਿਹੜੇ ਜਿਨ੍ਹਾਂ ਨੇ ਮੁੱਢ ਦੱਤਰ ਨੂੰ ਮਾਰਿਆ ਉਹੀ ਮੁੰਡੇ ਫੇਰ ਆ ਗਏ ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ ਸੀਗਾ ਮੁੰਡੇ ਚ ਕੋ ਨਹੀਂ ਸੀਗੇ ਕੌਣ ਨਹੀਂ ਸ਼ਰੀਆਮ ਉਹਨਾਂ ਦੱਤ ਤੰਕੇ ਲੱਗਦੇ ਫੇ ਇਹ ਮੁੰਡੇ ਦੱਤਰ ਚਲਾਤੇ ਉਹਨਾਂ ਨੇ ਚਰੀ ਆਮ ਗੁੰਡਾ ਗਰਦੀ ਕਰ ਦਿੱਤੀ ਹਸਪੀਟਲ ਦੇ ਵਿੱਚ ਸਾਰਿਆਂ ਨੂੰ ਮਾਰ ਤੇ ਇੱਕ ਮੁੰਡਾ ਬਚਾ ਮੈਨੂੰ ਬਚਾਣ ਲਈ ਮੇਰੇ ਲਗਾ ਦੱਤਾਂ ਮਾਰ ਮੈਨੂੰ ਪਹੁੰਚਾ ਲਿਆ ਮੁੰਡੇ ਨੇ ਆਪਣੇ ਸਿਰ ਤੇ ਲੈ ਲਿਆ ਉਹਨੂੰ ਹੋ ਗਿਆ ਮੈਂ ਕਹਿੰਦੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਜਿਹੜੇ ਸ਼ਰੇਆਮ ਡਾਕਟਰ ਚਲਾਉਂਦੇ ਗਏ ਹਸਪੀਟਲ ਦੇ ਵਿੱਚ ਲੜਾਈ ਦਾ ਕਾਰਨ ਵੀ ਹੈਗਾ ਲੜਾਈ ਦੇ ਕਾਰਨ ਮੈਨੂੰ ਨਹੀਂ ਪਤਾ ਇਹਨਾਂ ਕੀ ਹੈ ਕੀ ਨਹੀਂ ਆ ਕਾਦੀ ਵੀ ਨਾ ਦੋ ਵਾਰੀ ਉਹਨਾਂ ਨੂੰ ਮਾਰਿਆ ਉਹ ਮੁੰਡੇ ਨੂੰ ਸਵੇਰੇ ਵੀ ਮਾਰਿਆ ਸ਼ਾਮ ਨੂੰ ਫੇਰ ਹਮਲਾ ਕੀਤਾ ਉਹਨਾਂ ਨੇ ਆ ਸਿਵਲ ਹਸਪੀਟਲ ਹਸਪੀਟਲ ਦੀ ਐਮਰਜੈਂਸੀ ਦੇ ਕਰੀਬ ਕੋਈ 12:30 ਤੋਂ 1 ਵਜੇ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਉਹ ਐਮ ਐਲ ਸੀ ਕਰਵਾਉਣ ਆਪਣਾ ਸੱਟਾਂ ਦਾ ਮਾਇਨਾ ਕਰਵਾਉਣ ਆਇਆ ਹੈਗਾ ਡਾਕਟਰ ਅਛਤ ਚੌਧਰੀ ਜਿਹੜੇ ਹੈਗੇ ਆ ਸਾਡੇ ਇੱਥੇ ਔਨ ਡਿਊਟੀ ਸੀਗੇ ਬਾਕੀ ਸਾਰਾ ਸਟਾਫ ਵੀ ਔਨ ਡਿਊਟੀ ਸੀਗਾ ਤੇ ਉਹ ਉਹਨਾਂ ਦਾ ਐਮ ਐਲ ਸੀ ਮਾਇਨਾ ਕਰ ਰਹੇ ਸੀਗੇ ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਰੂਟੀ ਜਿਹੜਾ ਸਾਡਾ ਹੈਗਾ ਹੈ ਉੱਥੇ ਸ਼ਿਫਟ ਕੀਤਾ ਇਸ ਦੌਰਾਨ ਕੋਈ 5-6 ਬੰਦੇ ਜਿਹੜੇ ਹੈਗੇ ਆਏ ਹੈਗੇ ਆ ਉਹਨਾਂ ਨੇ ਤੇਜ਼ ਤਾਰ ਹਥਿਆਰ ਜਿਹੜੇ ਹੈਗੇ ਆ ਉਹ ਨਾਲ ਕੈਰੀ ਕੀਤੇ ਹੋਏ ਸੀਗੇ ਤੇ ਇੱਥੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਸਾਡੇ ਹਸਪਤਾਲ ਦੀ ਤੋੜ-ਤੋੜਪਾਨ ਕੀਤੀ ਹੈ ਸਾਡੇ ਸਟਾਫ ਨੂੰ ਡਰਾਇਆ ਧਮਕਾਇਆ ਹੈਗਾ ਆ ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨਰ ਰੂਟੀ ਵਿੱਚ ਸੀਗਾ ਉਦੇ ਵਿੱਚ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਐਮਰਜੈਂਸੀ ਤੇ ਬਾਹਰ ਵੀ ਉਹਨਾਂ ਨੇ ਕਾਫੀ ਤੋੜਪੱਜ ਕੀਤੀ ਹੈਗੀ ਜਾਂ ਤੇ ਹਥਿਆਰਾਂ ਨਾਲ ਜਿਹੜੇ ਹੈਗੇ ਆ ਕਿਸੇ ਨਾ ਕਿਸੇ ਜਿਹੜੇ ਅਨਪਛਾਤੇ ਬੰਦਿਆਂ ਨੂੰ ਉਹਨਾਂ ਨੇ ਮਾਰਿਆ ਹੈਗਾ ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਐਥੇ ਸਵੇਰੇ ਇੱਕ ਲੜਾਈ ਝਗੜਾ ਬੱਸ ਸਟੈਂਡ ਦੇ ਹੋਇਆ ਸੀ ਪੂਰੇ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ ਆਪਾਂ ਉੱਥੇ ਕਰਦੇ ਪਏ ਸੀ ਉਹਨਾਂ ਦਾ ਮਤਲਬ ਦੇਖਦੇ ਪਏ ਸੀ ਜਿਨ੍ਹਾਂ ਨੇ ਦੱਸਿਆ ਵਾ ਮਾਨਕ ਕਲਸੀ ਨਾਂ ਦਾ ਲੜਕਾ ਸੀ ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ ਤੇ ਉਹਦੇ ਡਾਕਟਰ ਸਾਹਿਬ ਕਰਦੇ ਪਏ ਸੀ ਇਹਨਾਂ ਜਗਰ ਨੂੰ ਮਤਲਬ ਕੋਈ ਅੱਧਾ ਘੰਟਾ ਪਹਿਲੇ ਦੀ ਗੱਲ ਆ ਤੇ ਬੰਦੇ ਕਾਫੀ ਬੰਦੇ ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ ਜਿਨ੍ਹਾਂ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਬੜੀ ਕੀਤੀ ਬਹੁਤ ਜ਼ਿਆਦਾ ਰੋਕ ਕੋਸ਼ਿਸ਼ ਕੀਤੀ ਉਹਨਾਂ ਨੇ ਮੇਰੇ ਦੇ ਵੀ ਉਹਨਾਂ ਨੇ ਹਥਿਆਰ ਮਾਰਨ ਦੀ ਕੋਸ਼ ਆਪਣੇ ਦੇ ਬਾਹਰ ਕਰਾਏ ਆ ਤੇ ਮੁੜ ਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਆ ਉਹਦੀ ਮਾਂ ਨੂੰ ਵੀ ਉਹਨਾਂ ਨੇ ਭਾਂਣ ਥੋੜੇ ਵੀ ਕੀਤੀ ਆ ਤੇ ਮੁੜ ਕੇ ਉਹ ਬੰਦੇ ਫਰਾਰ ਹੋ ਗਏ ਤੇ ਨਹੀਂ ਲਵ ਅ ਸ਼ਮੀ ਤੇ ਸ਼ਮੀ ਦਾ ਪੁੱਤ ਬੇਟਾ ਬੁਲਟ ਮੁਰਦਾ ਸੀ ਕਿੰਨੇ ਮੁਲਾਜ਼ਮ ਮੌਜੂਦ ਆ ਗਏ ਸੀ ਅਸਲੇ ਮੈਂ ਕੱਲਾ ਹੀ ਇੱਥੇ ਜੀ ਚੌਂਕੀ ਦੇ ਵਿੱਚ ਆਹੀ ਟੋਟਲ ਮੇਰੇ ਸਣੇ ਪਾ ਕੇ ਜੀ ਪੰਜ ਮੁਲਾਜ਼ਮ ਆ ਜੀ ਇੱਕ ਛੁੱਟੀ ਗਿਆ ਮੁੰਡਾ ਇੱਕ ਕੋਰਸ ਤੇ ਗਿਆ ਜੀ ਇੱਕ ਨਾਈਟ ਆਂਦਾ ਇੱਕ ਮੈਡੀਕਲ ਘਰ ਤੋਂ ਵੀ ਕੀਤੀ ਹੈ ਕੀਤੀ ਕੀਤੀ ਭਾਂ ਤੋਂ ਡਾਕਟਰ ਨੇ ਮਤਲਬ ਕੋਈ ਕੀਤੀ ਡਾਕਟਰ ਸਾਹਿਬ ਦੇ ਕੋਈ ਕੀਤੀ ਜਿਹੜੀ ਟੋੜਪੜ ਕੀਤੀ ਟੋੜਪੰਨ ਕੀਤੀ ਅੰਦਰ ਉਹਨਾਂ ਨੇ ਮਤਲਬ ਉਹ ਲੜੀ ਲੜਕੇ ਦੀ ਮਾਨਕ ਦੀ ਮਾਂ ਸੀ ਉਹ ਮਤਲਬ ਉਹ ਉਹਦੇ ਮਤਲਬ ਹੱਥੀ ਪਿਆ ਉਹਨੂੰ ਮੈਂ ਛਡਾਣ ਲਈ ਪਿਆਵਾਂ ਦਾਤਰ ਲਿਆ ਸੀ ਵੀ ਕਿਹਦੇ ਦਾਤਰ ਨਾਲ ਮਾਰਦੇ ਉਹ ਦਾਤਰ ਜਿਹੜਾ ਵਾ ਸ਼ੀਸ਼ੇ ਦੇ ਵਿੱਚ ਸ਼ੀਸ਼ਾ ਵੀ ਟੁੱਟ ਗਿਆ ਤੇ ਮੇਰੇ ਤੇ ਬਚਣ ਲੱਗਾ ਤੇ ਉਹ ਮੁੰਡਾ ਅੱਗੇ ਆ ਗਿਆ ਉਹ ਆਪਣੇ ਉਹ ਅੰਦਰ ਕੈਮਰੇ ਲੱਗੇ ਆ ਉਹਨਾਂ ਦੇ ਹਸਪੀਟਲ